ਇਸ ਵੇਲੇ ਦੀ ਅਹਿਮ ਖਬਰ ਕਿਸਾਨਾਂ ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਹੈ। ਕਿਸਾਨਾਂ ਦੇ ਵੱਲੋਂ ਪਹਿਲਾਂ ਹੀ ਇੱਕ ਵੱਡਾ ਐਲਾਨ ਕਰ ਦਿੱਤਾ ਕਿ 31 ਅਗਸਤ ਨੂੰ ਕਿਸਾਨੀ ਅੰਦੋਲਨ ਜੋ ਸ਼ੰਭੂ ਬਾਰਡਰ ਦੇ ਉੱਤੇ, ਖਨੌਰੀ ਬਾਰਡਰ ਦੇ ਉੱਤੇ ਚੱਲ ਰਿਹਾ, ਇਹਨਾਂ ਕਿਸਾਨੀ ਅੰਦੋਲਨ ਨੂੰ ਚੱਲਦਿਆਂ 200 ਦਿਨ ਪੂਰੇ ਹੋ ਜਾਣਗੇ। 200 ਦਿਨ ਪੂਰੇ ਹੋਣ ਤੋਂ ਇੱਕ ਵੱਡਾ ਲੱਖਾਂ ਦਾ ਇਕੱਠ ਬਾਰਡਰਾਂ ਦੇ ਉੱਤੇ ਕੀਤਾ ਜਾਵੇਗਾ। ਇਸ ਤੋਂ ਇਲਾਵਾ ਹੋਰ ਵੱਡੇ ਐਲਾਨ ਕਿਸਾਨ ਲੀਡਰ ਜਗਜੀਤ ਸਿੰਘ ਡੱਲੇਵਾਲ ਦੇ ਵੱਲੋਂ ਕੀਤੇ ਗਏ ਨੇ। ਕੀ ਕੁਝ ਕਹਿ ਰਹੇ ਨੇ, ਆਉਣ ਵਾਲੇ ਦਿਨਾਂ ਦੇ ਵਿੱਚ ਕਿਹੜੇ ਵੱਡੇ ਐਲਾਨ ਹੋਣਗੇ, ਕੀ ਇਹਨਾਂ ਦਾ ਰੁਖ ਰਹੇਗਾ, ਕਿਉਂਕਿ ਮਾਮਲਾ ਸੁਪਰੀਮ ਕੋਰਟ ਤੱਕ ਪਹੁੰਚ ਗਿਆ ਸ਼ੰਭੂ ਬਾਰਡਰ ਦੇ ਖੋਲ੍ਹਣ ਨੂੰ ਲੈ ਕੇ। ਕਿਸਾਨ ਕਹਿ ਰਹੇ ਨੇ ਕਿ ਅਸੀਂ ਦਿੱਲੀ ਜਾਣਾ ਚਾਹੁੰਦੇ ਹਾਂ, ਸਾਨੂੰ ਸਾਡੇ ਹੀ ਦੇਸ਼ ਦੇ ਵਿੱਚ ਰੋਕਿਆ ਗਿਆ, ਹੰਝੂ ਗੈਸ ਦੇ ਗੋਲੇ ਛੱਡੇ ਗਏ, ਇਸ ਤਰੀਕੇ ਦਾ ਵਰਤਾਰਾ ਸਾਡੇ ਨਾਲ ਕੀਤਾ ਗਿਆ ਕਿ ਸਾਨੂੰ ਯੂੰ ਲੱਗਣ ਲੱਗ ਪਿਆ ਕਿ ਅਸੀਂ ਕਿਸੇ ਬਗਾਨੇ ਮੁਲਕ ਦੇ ਹੁੰਦੇ ਹਾਂ। ਤਾਂ ਬਗਾਨੇ ਮੁਲਕ ਵਾਲਾ ਸਾਡੇ ਨਾਲ ਸਲੂਕ ਕੀਤਾ ਜਾ ਰਿਹਾ ਹਰਿਆਣਾ ਦੇ ਪ੍ਰਸ਼ਾਸਨ ਦੇ ਵੱਲੋਂ। ਤਾਂ ਹੁਣ ਸੁਪਰੀਮ ਕੋਰਟ ਦੇ ਵੱਲੋਂ ਕਹਿ ਦਿੱਤਾ ਗਿਆ ਕਿ ਦੋਵੇਂ ਸਰਕਾਰਾਂ ਜਿਹੜੀਆਂ ਨੇ, ਹਰਿਆਣਾ ਦੀ ਸਰਕਾਰ, Punjab ਦੀ ਸਰਕਾਰ, ਕਿਸਾਨ ਆਪਸ ਦੇ ਵਿੱਚ ਬੈਠ ਕੇ ਇਸ ਦੇ ਉੱਤੇ ਵਿਚਾਰ ਵਟਾਂਦਰਾ ਕਰਨ ਬਾਰਡਰ ਖੋਲ੍ਹਣ ਨੂੰ ਲੈ ਕੇ। ਲੋਕਾਂ ਨੂੰ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ। ਕਿਸਾਨ ਕਹਿ ਰਹੇ ਨੇ ਅਸੀਂ ਬਾਰਡਰ ਬੰਦ ਨਹੀਂ ਕੀਤੇ, ਬਾਰਡਰ ਬੰਦ ਹਰਿਆਣਾ ਦੀ ਪੁਲਿਸ ਨੇ, ਹਰਿਆਣਾ ਦੇ ਪ੍ਰਸ਼ਾਸਨ ਨੇ ਕੀਤੇ ਆ। ਜਗਜੀਤ ਸਿੰਘ ਡੱਲੇਵਾਲ ਦੇ ਵੱਲੋਂ ਅੱਜ ਵੱਡੇ ਐਲਾਨ ਕੀਤੇ ਗਏ ਨੇ। ਕੀ ਕੁਝ ਕਿਹਾ, ਆਉਣ ਵਾਲੇ ਦਿਨਾਂ ਦੇ ਵਿੱਚ ਕੀ ਮਾਹੌਲ ਰਹਿਣ ਵਾਲਾ ਆ, ਕਿਹੜੀ ਰਣਨੀਤੀ ਰਹੇਗੀ, ਜਗਜੀਤ ਡੱਲੇਵਾਲ ਦੀ ਜ਼ੁਬਾਨੀ ਸੁਣਾਉਂਦੇ ਆ।
ਦੋਸਤੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਮੂਹ ਸੰਗਤਾਂ ਦਾ ਐਸਕੇਐਮ ਨਾਨ Political ਦੀਆਂ ਸਮੁੱਚੀਆਂ ਜਥੇਬੰਦੀਆਂ ਵੱਲੋਂ ਤੇ ਕੇਐਮਐਮ ਦੀਆਂ ਜਥੇਬੰਦੀਆਂ ਵੱਲੋਂ ਆਪ ਸਭ ਕਿਸਾਨ ਵੀਰਾਂ ਦਾ ਇਸ ਲਈ ਧੰਨਵਾਦ ਕਰਦੇ ਹਾਂ ਕਿ ਆਪ ਨੇ ਝੋਨੇ ਦੀ ਖੇਤੀ ਦਾ ਕੰਮ ਲਵਾਈ ਦਾ ਤੇ ਸਾਂਭ ਸੰਭਾਈ ਦਾ ਨਿਪਟਾ ਕੇ ਜਿਸ ਤਰੀਕੇ ਦੇ ਨਾਲ ਮੋਰਚੇ ਨੂੰ ਮੁੜ ਦੁਬਾਰਾ ਸਟਰੋਂਗ ਕਰਨ ਦਾ ਕੰਮ ਕੀਤਾ ਹੈ, ਇਸ ਲਈ ਸਭ ਤੋਂ ਪਹਿਲਾਂ ਆਪ ਸਭ ਦਾ ਧੰਨਵਾਦ ਹੈ। ਤੇ ਦੂਸਰੀ ਗੱਲ ਦੋਸਤੋ ਕਿ ਇਸ ਤਾਕਤ ਨੂੰ ਲਗਾਤਾਰ ਬਣਾ ਕੇ ਰੱਖਣਾ ਹੈ, ਕਿਉਂਕਿ ਤੁਹਾਡੀ ਇਸ ਤਾਕਤ ਨੇ ਹੀ ਤੁਹਾਡੇ ਮਸਲੇ ਦਾ ਹੱਲ ਕਰਨਾ ਹੈ। ਇਹ ਨਾ ਸੋਚਿਓ ਕਿ ਆਪੋਜੀਸ਼ਨ ਦੀ ਕੋਈ ਤੁਹਾਡੇ ਨਾਲ ਮਿੱਤਰਤਾ ਹੈ। ਆਪੋਜੀਸ਼ਨ ਵੀ ਤੁਹਾਡੀ ਤਾਕਤ ਨੂੰ ਤੋਲਦੀ ਹੈ, ਆਪੋਜੀਸ਼ਨ ਵੀ ਦੇਖਦੀ ਹੈ ਕਿ ਕਿਸਾਨਾਂ ਦੀ ਕਿੰਨੀ ਕੁ ਤਾਕਤ ਹੈ। ਔਰ ਤੁਸੀਂ ਅਹਿਸਾਸ ਕਰਵਾਇਆ ਹੈ ਸਾਰੀਆਂ Political ਪਾਰਟੀਆਂ ਨੂੰ ਕਿ ਤੁਸੀਂ ਜਿਹੜੀ ਲੜਾਈ ਲੜ ਰਹੇ ਹੋ, ਇਹ ਸਾਡੀ ਲਾਈਫ ਲਾਈਨ ਦੀ ਲੜਾਈ ਹੈ ਔਰ ਉਨੀ ਦੇਰ ਤੱਕ ਇਹ ਜਾਰੀ ਰਹੇਗੀ ਜਿੰਨੀ ਦੇਰ ਤੱਕ ਸਾਡੇ ਮੁੱਦੇ ਮਸਲੇ ਹੱਲ ਨਹੀਂ ਹੋ ਜਾਂਦੇ, ਕਿਉਂਕਿ ਇਹ ਤੁਸੀਂ ਸਿੱਧ ਕੀਤਾ ਉਦੋਂ ਜਦੋਂ ਤੁਸੀਂ ਚੋਣਾਂ ਦੇ ਦੌਰ 'ਚ ਵੀ ਲਗਾਤਾਰ ਆਪਦੇ ਮੋਰਚੇ ਨੂੰ ਸਟੇਬਲ ਰੱਖਿਆ, ਬਣਾ ਕੇ ਰੱਖਿਆ, ਚੱਲਦਾ ਰੱਖਿਆ।
ਸੋ ਅੱਜ ਪਿਛਲੇ ਸਮੇਂ ਦੇ ਵਿੱਚ ਜੋ ਐਸਕੇਐਮ ਨਾਨ Political ਤੇ ਕੇਐਮਐਮ ਨੇ ਸਾਂਝੇ ਤੌਰ ਤੇ ਪ੍ਰੋਗਰਾਮ ਦਿੱਤੇ ਸੀ, ਆਪਣਾ ਇੱਕ ਪ੍ਰੋਗਰਾਮ ਦਿੱਤਾ ਸੀਗਾ ਕਿ ਅਸੀਂ 15 ਅਗਸਤ ਨੂੰ ਪੂਰੇ ਭਾਰਤ ਦੇ ਵਿੱਚ ਟਰੈਕਟਰ ਮਾਰਚ ਕਰਨਾ ਹੈ ਔਰ ਉਹ ਤਿੰਨ ਕਾਨੂੰਨਾਂ ਦੀਆਂ ਕਾਪੀਆਂ ਸਾੜਨੀਆਂ ਨੇ ਜਿਨ੍ਹਾਂ ਦੇ ਰਾਹੀਂ ਪੁਲਿਸ ਨੂੰ ਅੰਨ੍ਹੀ ਤਾਕਤ ਦਿੱਤੀ ਜਾ ਰਹੀ ਹੈ। ਔਰ ਉਹ ਤੁਹਾਡਾ ਬਾਖੂਬੀ ਬੜਾ ਕਮਾਲ ਦਾ ਬਹੁਤ ਵਧੀਆ ਪ੍ਰੋਗਰਾਮ ਰਿਹਾ ਹੈ, ਸਫਲ ਰਿਹਾ ਹੈ। ਕਿਸੇ ਵੀ ਜਗ੍ਹਾ ਦੇ ਉੱਤੇ ਕਈਆਂ ਥਾਵਾਂ ਤੇ ਤਾਂ ਹਜ਼ਾਰਾਂ ਦੀ ਗਿਣਤੀ ਟਰੈਕਟਰ ਇਕੱਠੇ ਹੋਏ ਔਰ 500, 400, 600, 700 ਤਾਂ ਬਹੁਤ ਸਾਰੇ ਜ਼ਿਲ੍ਹਿਆਂ 'ਚ ਬਲਾਕਾਂ ਤੱਕ ਟਰੈਕਟਰਾਂ ਦਾ ਵੱਡਾ ਹਜੂਮ ਨਜ਼ਰ ਆਇਆ ਹੈ ਔਰ ਪੂਰੇ ਭਾਰਤ ਦੇ ਵਿੱਚ ਇਹ ਹੁੰਦਾ ਨਜ਼ਰ ਆਇਆ ਹੈ। ਸਾਊਥ ਦੇ ਵਿੱਚ ਵੀ ਇਹਦਾ ਅਸਰ ਨਜ਼ਰ ਆਇਆ ਹੈ। ਔਰ ਹੁਣ ਆਪਾਂ ਜਿਹੜਾ ਉਸ ਤੋਂ ਅਗਲਾ ਪ੍ਰੋਗਰਾਮ ਦਿੱਤਾ ਸੀ ਦੋਸਤੋ, ਉਹ ਹੈ 31 ਅਗਸਤ ਨੂੰ ਐਸਕੇਐਮ ਨਾਨ Political ਵੱਲੋਂ, ਕੇਐਮਐਮ ਵੱਲੋਂ ਸਾਂਝੇ ਤੌਰ ਤੇ ਪੂਰੇ ਭਾਰਤ ਦੀਆਂ ਸਾਰੀਆਂ ਜਥੇਬੰਦੀਆਂ ਤਿੰਨਾਂ ਹੀ ਮੋਰਚਿਆਂ ਦੇ ਉੱਤੇ, ਖਨੌਰੀ, ਸ਼ੰਭੂ ਤੇ ਰਤਨਪੁਰਾ, ਇੱਥੇ ਵੱਡੇ ਇਕੱਠ ਕਰਨ ਦਾ ਪ੍ਰੋਗਰਾਮ ਰੱਖਿਆ ਗਿਆ ਹੈ। ਜਿੱਥੋਂ ਤੱਕ ਵੀ ਸਾਡੀ ਆਵਾਜ਼, ਸਾਡੀ ਵੀਡੀਓ ਜਾਂਦੀ ਹੈ, ਮੇਰੇ ਵੀਰ ਮੇਰੀ ਗੱਲ ਸੁਣਦੇ ਨੇ, ਸਭ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਆਪਣਾ ਟਾਰਗੇਟ ਆ ਦੋਸਤੋ ਕਿ ਲੱਖਾਂ ਦੀ ਗਿਣਤੀ 'ਚ ਕਿਸਾਨ 31 ਅਗਸਤ ਨੂੰ ਖਨੌਰੀ, ਸ਼ੰਭੂ ਤੇ ਰਤਨਪੁਰਾ ਬਾਰਡਰਾਂ ਤੇ ਹਾਜ਼ਰੀ ਲਵਾਉਣੀ ਜ਼ਰੂਰੀ ਆ, ਲਵਾਉਣ ਉਸ ਦਿਨ, ਕਿਉਂਕਿ ਆਪਾਂ ਜਿਸ ਤਰ੍ਹਾਂ ਦਾ ਸਰਕਾਰ ਪਿਛਲੇ ਦਿਨਾਂ ਦੇ ਵਿੱਚ ਪ੍ਰਚਾਰ ਕਰ ਰਹੀ ਆ, ਹਰਿਆਣਾ ਗਵਰਨਮੈਂਟ ਪ੍ਰਚਾਰ ਕਰ ਰਹੀ ਆ, ਦੇਖੋ ਜੀ ਮੋਰਚੇ ਤੇ ਤਾਂ 400 ਬੰਦਾ ਹੀ ਹੈ, ਮੋਰਚੇ ਤੇ 500 ਬੰਦਾ ਹੀ ਹੈ। ਉਹਨਾਂ ਦੀ ਇਸ ਪ੍ਰਚਾਰ ਨੂੰ ਤੁਸੀਂ ਤੋੜਤਾ। ਮੋਰਚੇ ਸਾਂਭ ਲਏ, ਮੋਰਚਾ 'ਚ ਬੜੀ ਗਿਣਤੀ ਹੈ ਇਸ ਵੇਲੇ, ਉਹਨੂੰ ਤੁਸੀਂ ਤੋੜਤਾ ਹੈ। ਔਰ ਆਪਾਂ ਸਾਬਤ ਕਰਨਾ ਹੈ ਕਿ ਅਸੀਂ ਪੂਰਾ Punjab, ਪੂਰਾ ਹਰਿਆਣਾ, ਪੂਰੀ ਯੂਪੀ, ਰਾਜਸਥਾਨ, ਸਾਰੇ ਲੋਕ ਇਸ ਮੋਰਚੇ ਦੇ ਨਾਲ ਉਸੇ ਤਰ੍ਹਾਂ ਜੁੜੇ ਹੋਏ ਨੇ ਜਿਸ ਤਰ੍ਹਾਂ ਅਸੀਂ 13 ਫਰਵਰੀ ਨੂੰ ਜੁੜੇ ਸੀ। ਸੋ ਇਸ ਲਈ 31 ਅਗਸਤ ਦਾ ਪ੍ਰੋਗਰਾਮ, ਆਪ ਸਭ ਨੂੰ ਹੱਥ ਜੋੜ ਕੇ ਬੇਨਤੀ ਹੈ, ਪੂਰੀ ਤਾਕਤ ਦੇ ਨਾਲ, ਪੂਰੀ ਮਜ਼ਬੂਤੀ ਦੇ ਨਾਲ ਇਸ ਪ੍ਰੋਗਰਾਮ ਨੂੰ ਨੇਪਰੇ ਚਾੜ੍ਹਨਾ ਹੈ। ਔਰ ਇਸੇ ਤਰ੍ਹਾਂ ਦੋਸਤੋ, ਇਸ ਤੋਂ ਪਹਿਲਾਂ 27 ਤੇ 28 ਨੂੰ, 27 ਤੇ 28 ਅਗਸਤ ਨੂੰ ਕਰਨਾਟਕਾ ਦੇ ਅੰਦਰ ਇਹ ਪ੍ਰੋਗਰਾਮ, ਦੋ ਕਾਨਫਰੰਸਾਂ ਉੱਥੇ ਕੀਤੀਆਂ ਜਾ ਰਹੀਆਂ ਨੇ, ਸਟਰੋਂਗ ਕਾਨਫਰੰਸਾਂ ਕੀਤੀਆਂ ਜਾਂਦੀਆਂ ਨੇ। ਔਰ ਨਾਲ ਹੀ 1 ਸਤੰਬਰ ਨੂੰ ਯੂਪੀ ਦੇ ਸੰਭਲ ਦੇ ਅੰਦਰ ਇੱਕ ਵੱਡੀ ਕਾਨਫਰੰਸ ਉੱਥੇ ਕੀਤੀ ਜਾ ਰਹੀ ਹੈ। ਉੱਥੋਂ ਦੀ ਲੀਡਰਸ਼ਿਪ ਦਾ ਸਾਨੂੰ ਮੈਸੇਜ ਆਇਆ, ਕੱਲ ਲੀਡਰਸ਼ਿਪ ਇਕੱਠੀ ਹੋਈ, ਉਹ ਬਾਕਾਇਦਾ ਇਸ ਗੱਲ ਦੇ ਉੱਤੇ ਉਹ ਸਾਨੂੰ ਸੁਨੇਹਾ ਦੇ ਕੇ ਗਏ ਨੇ ਕਿ ਅਸੀਂ ਪੂਰੀ ਤਾਕਤ ਦੇ ਨਾਲ ਲੱਗੇ ਹੋਏ ਹਾਂ। ਵੱਡੀ ਗਿਣਤੀ ਉੱਥੇ ਕਿਸਾਨ ਇਕੱਤਰਿਤ ਹੋਣਗੇ ਔਰ ਅਸੀਂ ਰਿਕਾਰਡ ਤੋੜ ਉੱਥੇ ਵੀ ਯੂਪੀ ਦੇ ਵਿੱਚ ਵੀ ਇਹ ਕਾਨਫਰੰਸ ਹੋਏਗੀ। ਔਰ ਉਸ ਤੋਂ ਬਾਅਦ ਮੇਰੇ ਦੋਸਤੋ, ਇੱਕ ਗੱਲ ਦਾ ਜ਼ਰੂਰ ਧਿਆਨ ਰੱਖਿਓ, ਮੈਂ ਖਾਸ ਕਰਕੇ Punjab ਵਾਲਿਆਂ ਨੂੰ ਬੇਨਤੀ ਕਰਾਂ ਕਿ ਆਪਾਂ ਜਿਸ ਤਰ੍ਹਾਂ ਪਿਛਲੇ ਅੰਦੋਲਨ ਦੇ ਦੌਰਾਨ ਮੁਜ਼ੱਫਰਨਗਰ ਦੇ ਅੰਦਰ ਇੱਕ ਵੱਡਾ ਇਕੱਠ ਕੀਤਾ ਸੀ, ਬਹੁਤ ਵੱਡਾ ਇਕੱਠ ਕੀਤਾ ਸੀ ਐਸਕੇਐਮ ਵੱਲੋਂ, ਔਰ ਇਸ ਵੇਲੇ ਐਸਕੇਐਮ ਨਾਨ Political ਵੱਲੋਂ ਪੂਰਾ ਸਟਰੋਂਗ ਇਕੱਠ ਹਰਿਆਣੇ ਦੇ ਅੰਦਰ ਜੀਂਦ ਦੇ ਨੇੜੇ ਇਹ ਕੀਤਾ ਜਾ ਰਿਹਾ ਹੈ। ਆਪ ਸਭ ਕਿਸਾਨਾਂ ਨੂੰ ਮੇਰੀ ਬੇਨਤੀ ਹੈ ਕਿ ਉਹ ਜਿਹੜਾ ਆਪਾਂ 15 ਦਸੰਬਰ, ਆਪਾਂ 15 ਸਤੰਬਰ ਨੂੰ, ਸੌਰੀ ਦਸੰਬਰ ਨਹੀਂ, 15 ਸਤੰਬਰ ਨੂੰ ਜਿਹੜਾ ਜੀਂਦ ਦੇ ਨੇੜੇ ਇਹ ਆਪਣਾ ਇਕੱਠ ਹੋ ਰਿਹਾ, ਖਨੌਰੀ ਬਾਰਡਰ ਤੋਂ ਲਗਭਗ 20-25 ਕਿਲੋਮੀਟਰ ਅੱਗੇ ਜਾ ਕੇ ਇਹ ਆਪਣਾ ਉਹ ਪੁਆਇੰਟ ਹੈ ਜਿੱਥੇ ਆਪਾਂ ਇੱਕ ਵੱਡਾ ਇਕੱਠ ਕਰਨਾ ਹੈ ਔਰ ਪੂਰੀ ਇੰਟਰਨੈਸ਼ਨਲ ਨੈਸ਼ਨਲ ਲੈਵਲ ਦੀ, ਸੌਰੀ ਨੈਸ਼ਨਲ ਲੈਵਲ ਦੀ ਇਹ ਕਾਨਫਰੰਸ, ਜਿਹਦੇ ਵਿੱਚ ਕਰਨਾਟਕਾ, ਕੇਰਲਾ, ਤਾਮਿਲਨਾਡੂ, ਮੱਧ ਪ੍ਰਦੇਸ਼, ਬਿਹਾਰ, ਰਾਜਸਥਾਨ, Punjab ਤੇ ਹਰਿਆਣਾ ਸਾਰੀਆਂ ਸਟੇਟਾਂ ਦੇ ਕਿਸਾਨ ਭਾਗ ਲੈਣਗੇ। ਔਰ ਆਪ ਸਭ ਨੇ, ਮੈਂ ਫਿਰ ਦੁਬਾਰਾ ਬੇਨਤੀ ਕਰਾਂ, ਇੱਕ ਤਾਂ ਯਾਦ ਕਰ ਲਿਓ, ਡੇਟਾ ਨੋਟ ਕਰ ਲਿਓ ਕਿ 31 ਅਗਸਤ ਨੂੰ ਖਨੌਰੀ, ਸ਼ੰਭੂ ਤੇ ਰਤਨਪੁਰਾ ਬਾਰਡਰਾਂ ਤੇ ਲੱਖਾਂ ਦੀ ਗਿਣਤੀ ਦੇ ਵਿੱਚ ਇਕੱਠ ਕਰਨਾ। ਕੋਈ ਪਿੰਡ ਇਹੋ ਜਿਹਾ ਨਾ ਹੋਵੇ ਜਿੱਥੋਂ ਘੱਟੋ ਘੱਟ ਇੱਕ ਇੱਕ ਬੱਸ ਭਰ ਕੇ ਨਾ ਆਵੇ। ਔਰ ਨਾਲ ਹੀ ਯਤਨ ਕਰਨਾ ਹੈ ਕਿ ਜਿਹੜੀ ਹਰਿਆਣੇ ਦੇ ਅੰਦਰ 15 ਸਤੰਬਰ ਨੂੰ ਦੇਸ਼ ਲੈਵਲ ਦੀ ਇੱਕ ਵੱਡੀ ਕਾਨਫਰੰਸ ਹੋ ਰਹੀ ਹੈ, ਉਸ ਕਾਨਫਰੰਸ ਦੇ ਵਿੱਚ ਆਪਾਂ ਹਾਜ਼ਰੀ ਭਰਨੀ ਹੈ। ਔਰ ਉਸ ਤੋਂ ਬਾਅਦ ਫਿਰ ਅਗਲੀ ਕਾਨਫਰੰਸ ਹੈ ਜਿਹੜੀ ਉਹ ਦੂਸਰੇ ਪਾਸੇ ਹੋਣ ਜਾ ਰਹੀ ਹੈ ਪਿਪਲੀ ਦੇ ਵਿੱਚ, ਉਹ ਵੀ ਇਸੇ ਤਰੀਕੇ ਦੇ ਨਾਲ ਉਹ 22 ਤਰੀਕ ਨੂੰ ਹੋਏਗੀ। ਉਹਨੂੰ ਵੀ ਅਸੀਂ ਪੂਰੀ ਤਾਕਤ ਦੇ ਨਾਲ ਪੂਰਾ ਸਟਰੋਂਗਲੀ ਉਹਨੂੰ ਸਫਲ ਬਣਾਉਣਾ। ਸੋ ਇਹ ਪ੍ਰੋਗਰਾਮਾਂ ਦੇ ਉੱਤੇ ਜ਼ਰੂਰ ਸਾਡੇ ਸਾਰੇ ਕਿਸਾਨ ਵੀ ਧਿਆਨ ਕੇਂਦਰਿਤ ਕਰਨ। ਬਹੁਤ ਬਹੁਤ ਧੰਨਵਾਦ। ਮੈਂ ਲਾਸਟ ਉੱਤੇ ਫਿਰ ਬੇਨਤੀ ਕਰਾਂ ਕਿ ਪਿਛਲੇ ਜਿਹੜੇ ਪ੍ਰੋਗਰਾਮ ਤੁਸੀਂ ਸਫਲ ਬਣਾਏ ਨੇ, ਉਹਦੇ ਲਈ ਤੁਸੀਂ ਸਾਰੇ ਵਧਾਈ ਦੇ ਪਾਤਰ ਹੋ। ਕਿਉਂ ਮੈਂ ਕਹਿ ਰਿਹਾ? ਕਿਉਂਕਿ ਸਰਕਾਰ ਗੱਲਬਾਤ ਦੇ ਦੌਰ ਚ ਆਈ ਆ। ਜਿਸ ਤਰ੍ਹਾਂ ਤੁਸੀਂ ਸਰਕਾਰ ਨੂੰ ਘੇਰਿਆ ਹੈ, ਆਪੋਜੀਸ਼ਨ ਦੇ ਵਿੱਚ ਲਿਜਾ ਕੇ ਗੱਲ ਉਸ ਪਲੇਟਫਾਰਮ ਤੋਂ ਘੇਰਨ ਦੀ ਗੱਲ ਕੀਤੀ ਹੈ, ਤੇ ਉਹਦੇ ਅਦਾ ਅਸਰ, ਤੁਹਾਡੇ ਇਕੱਠ ਦਾ ਅਸਰ ਇੱਥੇ ਵੀ ਨਜ਼ਰ ਆਇਆ ਹੈ ਕਿ ਸਰਕਾਰ, ਪ੍ਰਸ਼ਾਸਨਿਕ ਅਧਿਕਾਰੀ ਬਾਰ-ਬਾਰ ਗੱਲਬਾਤ ਚਰਚਾ ਕਰ ਰਹੇ ਨੇ। ਇਸੇ ਚਰਚਾ ਦੇ ਵਿੱਚੋਂ ਤੁਹਾਡੇ ਅਸਲ ਮੁੱਦੇ ਦਾ ਹੱਲ ਹੋਣਾ ਹੈ। ਆਪ ਸਭ ਨੂੰ ਅਪੀਲ ਹੈ ਕਿ ਇਹ ਚਰਚਾ ਤੁਹਾਡੀ ਮਜ਼ਬੂਤੀ ਜਿੰਨੀ ਵੱਧਦੀ ਜਾਏਗੀ, ਓਨੀ ਇਹ ਗੱਲਬਾਤ ਹੋਰ ਤੇਜ਼ੀ ਦੇ ਨਾਲ ਕਰਨ ਲਈ ਸਰਕਾਰ ਮਜਬੂਰ ਹੋਏਗੀ। ਬਹੁਤ ਬਹੁਤ ਧੰਨਵਾਦ ਆਪ ਸਭ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।